ਮੈਡਮ ਤੁਹਾਡਾ ਜੀ ਕੀ ਗੱਲਬਾਤ ਹੋਈ ਹੈ, ਤੁਸੀਂ ਟੈਂਕੀ ਚੜ ਗਏ?
ਪੂਜਾ। ਇਹ ਇਹ ਮੇਰੇ ਨੂੰ ਹੱਥ ਪਾ ਰਹੇ ਸੀਗੇ।
ਕੌਣ?
ਮੈਂ ਡਾਕਟਰ ਜੱਸੀ ਡਾਬਾ ਰੋਡ ਤੇ ਆ ਜਿਹੜਾ ਉਹ।
ਹਾਂਜੀ ਹਾਂਜੀ, ਇਹ ਰੁਕ ਜਾਓ, ਰੁਕ ਜਾਓ, ਕੋਈ ਨਹੀਂ। ਹਾਂਜੀ
ਹਾਂਜੀ ਹਾਂਜੀ, ਡਾਕਟਰ ਜੱਸੀ ਸੀਗਾ ਜਿਹੜਾ, ਉਹ ਇਦਾਂ ਕਰ ਰਿਹਾ ਸੀ।
ਹਾਂ ਹਾਂ ਹਾਂਜੀ
ਮੈਡਮ, ਇੱਕ ਮਿੰਟ, ਰੁਕ ਜਾਓ, ਕੋਈ ਨਹੀਂ, ਇੱਕ ਮਿੰਟ ਰੁਕ ਜਾਓ।
ਕ- ਤੇ ਉਹ ਕੀ ਆ, ਕੁਲਵੰਤ ਸਿੱਧੂ ਤੇ ਬਿੱਟਾ ਮੇਰੀ ਕੋਈ ਸੁਣਵਾਈ ਨਹੀਂ ਹੋਣ ਦਿੰਦੇ ਹੈਗੇ।
ਹਾਂ ਕੀ ਮਾਮਲਾ ਕੀ?
ਹਾਂ, ਆਹੀ ਮੈਨੂੰ ਪਾ- ਹੱਥ ਪਾਇਆ ਜੀ ਉਹਨਾਂ ਨੇ, ਡਾਕਟਰ ਜੱਸੀ ਨੇ।
ਕਦੋਂ ਕਦੋਂ ਮੈਡਮ, ਕਦੋਂ?
ਉਲਟਾ ਮੈਨੂੰ ਧਮਕੀ ਦਿੱਤੀ, ਜਿਹੜਾ ਤੇਰੇ ਨਾਲ ਖੜੂਗਾ ਉਹ ਸਾਰੇ ਮੈਂ ਚੁਕਵਾਉਂਗਾ, ਤੇਰੇ ਮੁੰਡੇ ਨੂੰ ਮਾਰ ਦੂੰਗਾ।
ਤਾਂ ਪੁਲਿਸ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਇੱਕ ਇੱਕ ਮੁੰਡਾ ਮੇਰਾ ਦੁਨੀਆ ਤੇ ਬਸ।
ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਕੋਈ ਕਾਰਵਾਈ ਨਹੀਂ। ਸਗੋਂ ਜਿਹੜਾ ਮੇਰੇ ਨਾਲ ਖੜਦਾ ਨਾ ਵੀਰੇ, ਉਹ ਉਹਨਾਂ ਦੇ ਵੀ ਨਾਮ ਪਾਈ ਜਾਂਦੇ ਆ, ਜਿਹੜਾ ਵੀ ਖੜਦਾ ਮੇਰੇ ਨਾਲ ਵੀਰੇ।
ਭਾਈ ਥੱਲੇ ਗੱਲ ਹੋ ਯਾਰ, ਥੱਲੇ ਗੱਲ ਹੈ ਯਾਰ। ਹੁਣ ਪ੍ਰਸ਼ਾਸਨ ਤੋਂ ਕੀ ਮੰਗੇ ਜੀ?
ਮੈਂ ਉਹ ਤੇ ਪਰਚਾ ਕਰਾਣਾ, ਮੈਂ ਛੱਡਣਾ ਨਹੀਂ ਉਹ। ਜਾਂ ਤਾਂ ਮੈਨੂੰ ਮਾਰ ਦੋ ਜਾਂ ਉਹਨੂੰ ਫੜ ਲਓ, ਜਾਂ ਮੈਨੂੰ ਮਾਰ ਦੋ।
ਹਾਂਜੀ,
ਮੈਂ ਖੜੀ ਆ, ਮੈਨੂੰ ਗੋਲੀ ਮਾਰ ਦੋ ਚਾਹੇ।
ਤੇ ਹੁਣ ਤੁਸੀਂ ਟੈਂਕੀ ਤੇ ਚੜ ਗਏ ਸੀਗੇ?
ਹਾਂ, ਮੈਂ ਮਰਨਾ ਹੀ ਸੀਗਾ। ਹਾਂ, ਮੈਂ ਬਿਨਾਂ ਦੱਸੇ ਆਪਣੇ ਬੇਟੇ ਤੋਂ ਆਈ ਆ।
ਕਿਹਨਾਂ ਨੇ ਲਾਇਆ ਜੀ ਤੁਹਾਨੂੰ? ਉਤਾਰਿਆ ਕਿਹਨਾਂ ਨੇ?
ਹਾਂ।
ਆਜੋ ਜੀ, ਆਜੋ, ਚਲੋ ਆਓ, ਉੱਥੇ ਲਿਖਾਈ।
ਬਾਈ ਤਰੀਕ ਨੂੰ
ਹਾਂਜੀ ਸਰ।
ਬਾਈ ਤਰੀਕ ਨੂੰ ਇੱਕ ਲੜਾਈ ਝਗੜਾ ਹੋਇਆ ਸੀ ਡਾਕਟਰ ਦਿਲਾਵਰ ਸਿੰਘ ਨਾਲ। ਉਹਨਾਂ ਦਾ ਸੀ ਕਿ ਵੀ ਉਹ ਕਹਿੰਦੇ ਸਾਡੇ ਕਲੀਨਿਕ 'ਚ ਵੜ ਕੇ ਨਾ ਭੰਨ ਤੋੜ ਕੀਤੀ ਹੋਈ ਆ।
ਹੂੰ
ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਦਾ ਐਲੀਗੇਸ਼ਨ ਜਦੋਂ ਬੁਲਾਇਆ ਗਿਆ, ਇਹਨਾਂ ਨੂੰ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦਾ ਐਲੀਗੇਸ਼ਨ ਸੀ ਵੀ ਸਾਡੇ ਨਾਲ ਛੇੜਖਾਨੀ ਕੀਤੀ ਗਈ ਆ, ਪਰ ਸਾਡੇ ਕੋਲ ਕੰਪਲੇਂਟ ਇਹ ਕਿਉਂਕਿ ਡਰਦੇ ਇੱਧਰ ਉੱਧਰ ਹੀ ਹੋਏ ਵੀ ਸਾਡੀ ਕਿਤੇ ਬਿਨਾਂ ਵਜ੍ਹਾ ਅਰੈਸਟ ਨਾ ਪੈ ਜੇ।
ਹੂੰ
ਇਹ ਕਰਕੇ ਇਹਨਾਂ ਨੇ ਕੋਈ ਆਪਣੇ ਕੋਲ ਬਿਆਨ, ਇਹਨਾਂ ਨੂੰ ਬਿਆਨ ਲਿਖਾਉਣ ਵਾਸਤੇ ਬਿਆਨ ਵੀ ਭਾਈ ਆਓ ਆਣ ਕੇ ਆਪਣੇ ਜਿਹੜੀ ਤੁਸੀਂ ਸ਼ਾਮਲ ਤਫਤੀਸ਼ ਹੋ। ਪਰ ਉਹ ਡਰਦੇ ਨਾ ਆਉਣ ਕਰਕੇ ਜਿਹੜਾ ਇਸ ਤੱਕ ਮਾਮਲਾ ਚੱਲ ਗਿਆ, ਉਹਨਾਂ ਨੂੰ ਇਸ ਵੀ ਕਿਸੇ ਨੇ ਸਾਡੇ ਨਾਲ ਧੱਕੇ ਨਾ ਕੋਈ ਇਹੋ ਜਿਹਾ ਗੱਲ ਸਾਡਾ ਕੋਈ ਨਾ ਸੁਣਵਾਈ ਹੋਵੇ।
ਸਰ, ਕੀ ਕਾਰਵਾਈ ਕੀਤੀ ਜਾਏਗੀ ਹੁਣ?
ਤੇ ਉਹ ਇਹ ਵੀ ਹੁਣ ਆਣ ਕੇ ਬਿਆਨ ਲਿਖਾਉਂਦੇ ਆ ਤੇ ਉਹ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਜੋ ਬਣਦਾ ਉਹ ਬਿਲਕੁਲ ਜੀ ਉਹਨਾਂ ਨੂੰ ਸਹੀ ਸਲਾਮਤ ਜਿਹੜਾ ਥੱਲੇ ਉਤਾਰ ਲਿਆ ਗਿਆ।
ਤੇ ਕੁੜੀ ਸਹੀ ਸਲਾਮਤ ਉਤਾਰ ਲਈ ਥੱਲੇ?
ਤੇ ਹੁਣ ਉਹ ਆਣ ਕੇ ਜਦੋਂ ਆਪਣਾ ਬਿਆਨ ਦਰਜ ਕਰਾਉਣਗੇ।
ਜ਼ਿੰਮੇਵਾਰ ਬੰਦਿਆਂ ਦੇ ਵੀ ਵਿੱਚ ਨਾਮ ਲਿੱਤੇ ਉਹਨਾਂ ਨੇ।
ਵੇਖੋ ਜੀ, ਪਤਾ ਕੀ ਗੱਲ ਹੁੰਦੀ, ਹਮੇਸ਼ਾ ਹੀ ਇਹ ਹਰ ਇੱਕ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਇਹ ਕਿਸੇ ਹੋਰ ਨੇ ਕਿਹਾ ਤਾਂ ਇਹ ਕਾਰਵਾਈ ਨਹੀਂ ਹੋ ਰਹੀ, ਪਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਨਾ ਹੀ ਕਿਸੇ ਨੇ ਸਾਡੇ ਤੇ ਕੋਈ ਪ੍ਰੈਸ਼ਰ ਪਾਇਆ ਵੀ ਕਿਸ ਤਰੀਕੇ ਦਾ ਕੋਈ ਪ੍ਰੈਸ਼ਰ ਹੋਵੇ ਤੇ ਵੀ ਸਾਨੂੰ ਇਹ ਕੰਮ ਨਹੀਂ ਕਰਨਾ, ਬਿਲਕੁਲ ਨਹੀਂ ਹੋਇਆ। ਸਿਰਫ ਉਹ ਆਪ ਹੀ ਥੋੜ੍ਹਾ ਡਰਦਾ ਸਾਈਡ ਤੇ ਰਿਹਾ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ, ਸ਼ਾਇਦ ਸਾਡੀ ਸੁਣਵਾਈ ਨਾ ਹੋਵੇ।
ਅਗਰ ਕੋਈ ਦੋਸ਼ੀ ਪੈਂਦਾ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਾਰਵਾਈ ਕੀਤੀ ਜਾਊਗੀ ਜੀ, ਜੋ ਬਣਦਾ ਬਿਲਕੁਲ।
ਮੈਡਮ ਤੁਹਾਡਾ ਜੀ ਕੀ ਗੱਲਬਾਤ ਹੋਈ ਹੈ, ਤੁਸੀਂ ਟੈਂਕੀ ਚੜ ਗਏ?
ਪੂਜਾ। ਇਹ ਇਹ ਮੇਰੇ ਨੂੰ ਹੱਥ ਪਾ ਰਹੇ ਸੀਗੇ।
ਕੌਣ?
ਮੈਂ ਡਾਕਟਰ ਜੱਸੀ ਡਾਬਾ ਰੋਡ ਤੇ ਆ ਜਿਹੜਾ ਉਹ।
ਹਾਂਜੀ ਹਾਂਜੀ, ਇਹ ਰੁਕ ਜਾਓ, ਰੁਕ ਜਾਓ, ਕੋਈ ਨਹੀਂ। ਹਾਂਜੀ
ਹਾਂਜੀ ਹਾਂਜੀ, ਡਾਕਟਰ ਜੱਸੀ ਸੀਗਾ ਜਿਹੜਾ, ਉਹ ਇਦਾਂ ਕਰ ਰਿਹਾ ਸੀ।
ਹਾਂ ਹਾਂ
ਮੈਡਮ, ਇੱਕ ਮਿੰਟ ਰੁਕ ਜਾਓ, ਕੋਈ ਨਹੀਂ, ਇੱਕ ਮਿੰਟ ਰੁਕ ਜਾਓ।
ਹਾਂਜੀ
ਕ- ਤੇ ਉਹ ਕੀ ਆ, ਕੁਲਵੰਤ ਸਿੱਧੂ ਤੇ ਬਿੱਟਾ ਮੇਰੀ ਕੋਈ ਸੁਣਵਾਈ ਨਹੀਂ ਹੋਣ ਦਿੰਦੇ ਹੈਗੇ।
ਹਾਂ ਕੀ ਮਾਮਲਾ ਕੀ?
ਹਾਂ, ਆਹੀ ਮੈਨੂੰ ਪਾ- ਹੱਥ ਪਾਇਆ ਜੀ ਉਹਨਾਂ ਨੇ, ਡਾਕਟਰ ਜੱਸੀ ਨੇ।
ਕਦੋਂ ਕਦੋਂ ਮੈਡਮ, ਕਦੋਂ?
ਉਲਟਾ ਮੈਨੂੰ ਧਮਕੀ ਦਿੱਤੀ, ਜਿਹੜਾ ਤੇਰੇ ਨਾਲ ਖੜੂਗਾ ਉਹ ਸਾਰੇ ਮੈਂ ਚੁਕਵਾਉਂਗਾ, ਤੇਰੇ ਮੁੰਡੇ ਨੂੰ ਮਾਰ ਦੂੰਗਾ।
ਤਾਂ ਪੁਲਿਸ ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਇੱਕ ਇੱਕ ਮੁੰਡਾ ਮੇਰਾ ਦੁਨੀਆ ਤੇ ਬਸ।
ਪੁਲਿਸ ਨੇ ਕਾਰਵਾਈ ਨਹੀਂ ਕੀਤੀ ਕੋਈ?
ਕੋਈ ਕਾਰਵਾਈ ਨਹੀਂ। ਸਗੋਂ ਜਿਹੜਾ ਮੇਰੇ ਨਾਲ ਖੜਦਾ ਨਾ ਵੀਰੇ, ਉਹ ਉਹਨਾਂ ਦੇ ਵੀ ਨਾਮ ਪਾਈ ਜਾਂਦੇ ਆ, ਜਿਹੜਾ ਵੀ ਖੜਦਾ ਮੇਰੇ ਨਾਲ ਵੀਰੇ।
ਭਾਈ ਥੱਲੇ ਗੱਲ ਹੋ ਯਾਰ, ਥੱਲੇ ਗੱਲ ਹੈ ਯਾਰ। ਹੁਣ ਪ੍ਰਸ਼ਾਸਨ ਤੋਂ ਕੀ ਮੰਗੇ ਜੀ?
ਮੈਂ ਉਹ ਤੇ ਪਰਚਾ ਕਰਾਣਾ, ਮੈਂ ਛੱਡਣਾ ਨਹੀਂ ਉਹ। ਜਾਂ ਤਾਂ ਮੈਨੂੰ ਮਾਰ ਦੋ ਜਾਂ ਉਹਨੂੰ ਫੜ ਲਓ, ਜਾਂ ਮੈਨੂੰ ਮਾਰ ਦੋ, ਮੈਂ ਖੜੀ ਆ, ਮੈਨੂੰ ਗੋਲੀ ਮਾਰ ਦੋ ਚਾਹੇ।
ਹਾਂਜੀ। ਤੇ ਹੁਣ ਤੁਸੀਂ ਟੈਂਕੀ ਤੇ ਚੜ ਗਏ ਸੀਗੇ?
ਹਾਂ, ਮੈਂ ਮਰਨਾ ਹੀ ਸੀਗਾ।
ਕਿਹਨਾਂ ਨੇ ਲਾਇਆ ਤੁਹਾਨੂੰ?
ਹਾਂ, ਮੈਂ ਬਿਨਾਂ ਦੱਸੇ ਆਪਣੇ ਬੇਟੇ ਤੋਂ ਆਈ ਆ।
ਕਿਹਨਾਂ ਨੇ ਲਾਇਆ ਜੀ ਤੁਹਾਨੂੰ? ਉਤਾਰਿਆ ਕਿਹਨਾਂ ਨੇ?
ਹਾਂ।
ਬਾਈ ਤਰੀਕ ਨੂੰ
ਹਾਂਜੀ ਸਰ।
ਬਾਈ ਤਰੀਕ ਨੂੰ ਇੱਕ ਲੜਾਈ ਝਗੜਾ ਹੋਇਆ ਸੀ ਡਾਕਟਰ ਦਿਲਾਵਰ ਸਿੰਘ ਨਾਲ। ਉਹਨਾਂ ਦਾ ਸੀ ਕਿ ਵੀ ਉਹ ਕਹਿੰਦੇ ਸਾਡੇ ਕਲੀਨਿਕ 'ਚ ਵੜ ਕੇ ਨਾ ਭੰਨ ਤੋੜ ਕੀਤੀ ਹੋਈ ਆ।
ਹੂੰ।
ਠੀਕ ਹੈ ਜੀ। ਉਹਦੇ ਵਿੱਚ ਇਹਨਾਂ ਦਾ ਐਲੀਗੇਸ਼ਨ ਜਦੋਂ ਬੁਲਾਇਆ ਗਿਆ, ਇਹਨਾਂ ਨੂੰ ਪਰਚਾ ਦਰਜ ਕੀਤਾ ਗਿਆ। ਪਰਚਾ ਦਰਜ ਕਰਨ ਤੋਂ ਬਾਅਦ ਇਹਨਾਂ ਦਾ ਐਲੀਗੇਸ਼ਨ ਸੀ ਵੀ ਸਾਡੇ ਨਾਲ ਛੇੜਖਾਨੀ ਕੀਤੀ ਗਈ ਆ, ਪਰ ਸਾਡੇ ਕੋਲ ਕੰਪਲੇਂਟ ਨਹੀਂ, ਕਿਉਂਕਿ ਡਰਦੇ ਇੱਧਰ ਉੱਧਰ ਹੀ ਹੋਏ ਵੀ ਸਾਡੀ ਕਿਤੇ ਬਿਨਾਂ ਵਜ੍ਹਾ ਅਰੈਸਟ ਨਾ ਪੈ ਜੇ।
ਹੂੰ।
ਇਹ ਕਰਕੇ ਇਹਨਾਂ ਨੇ ਕੋਈ ਆਪਣੇ ਕੋਲ ਬਿਆਨ, ਇਹਨਾਂ ਬਿਆਨ ਲਿਖਾਉਣ ਵਾਸਤੇ ਬਿਆਨ ਵੀ ਭਾਈ ਆਓ ਆਣ ਕੇ ਆਪਣੀ ਜਿਹੜੀ ਤੁਸੀਂ ਸ਼ਾਮਲ ਤਫਤੀਸ਼ ਹੋ। ਪਰ ਉਹ ਡਰਦੇ ਨਾ ਆਉਣ ਕਰਕੇ ਜਿਹੜਾ ਇਸ ਤੱਕ ਮਾਮਲਾ ਚੱਲ ਗਿਆ, ਉਹਨਾਂ ਨੂੰ ਇਸ ਵੀ ਕਿਸੇ ਨੇ ਸਾਡੇ ਨਾਲ ਧੱਕੇ ਨਾ ਕੋਈ ਇਹੋ ਜਿਹਾ ਗੱਲ ਸਾਡਾ ਕੋਈ ਨਾ ਸੁਣਵਾਈ ਹੋਵੇ। ਠੀਕ ਹੈ।
ਸਰ, ਕੀ ਕਾਰਵਾਈ ਕੀਤੀ ਜਾਏਗੀ ਜੀ?
ਤੇ ਉਹ ਇਹ ਵੀ ਹੁਣ ਆਣ ਕੇ ਬਿਆਨ ਲਿਖਾਉਂਦੇ ਆ ਤੇ ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਜੋ ਬਣਦਾ ਉਹ ਬਿਲਕੁਲ ਜੀ, ਉਹਨਾਂ ਨੂੰ ਸਹੀ ਸਲਾਮਤ ਜਿਹੜਾ ਥੱਲੇ ਉਤਾਰ ਲਿਆ ਗਿਆ ਤੇ ਹੁਣ ਉਹ ਆਣ ਕੇ ਜਦੋਂ ਆਪਣਾ ਬਿਆਨ ਦਰਜ ਕਰਾਉਣਗੇ।
ਤੇ ਕੁੜੀ ਸਹੀ ਸਲਾਮਤ ਉਤਾਰ ਲਈ ਥੱਲੇ?
ਐਸਐਚਓ ਸਾਹਿਬ, ਜ਼ਿੰਮੇਵਾਰ ਬੰਦਿਆਂ ਦੇ ਵੀ ਵਿੱਚ ਨਾਮ ਲਿੱਤੇ ਉਹਨਾਂ ਨੇ।
ਵੇਖੋ ਜੀ, ਪਤਾ ਕੀ ਗੱਲ ਹੁੰਦੀ, ਹਮੇਸ਼ਾ ਹੀ ਇਹ ਹਰ ਇੱਕ ਨੂੰ ਸ਼ੱਕ ਹੁੰਦਾ ਵੀ ਸ਼ਾਇਦ ਇਹ ਕਿਸੇ ਹੋਰ ਨੇ ਕਿਹਾ ਤਾਂ ਇਹ ਕਾਰਵਾਈ ਨਹੀਂ ਹੋ ਰਹੀ, ਪਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ। ਨਾ ਹੀ ਕਿਸੇ ਨੇ ਸਾਡੇ ਤੇ ਕੋਈ ਪ੍ਰੈਸ਼ਰ ਪਾਇਆ ਵੀ ਕਿਸ ਤਰੀਕੇ ਦਾ ਕੋਈ ਪ੍ਰੈਸ਼ਰ ਹੋਵੇ ਤੇ ਵੀ ਸਾਨੂੰ ਇਹ ਕੰਮ ਨਹੀਂ ਕਰਨਾ। ਬਿਲਕੁਲ ਨਹੀਂ ਹੋਇਆ। ਸਿਰਫ ਉਹ ਆਪ ਹੀ ਥੋੜ੍ਹਾ ਡਰਦਾ ਸਾਈਡ ਤੇ ਰਿਹਾ ਵੀ ਸਾਡੇ ਤੇ ਮੁਕੱਦਮਾ ਦਰਜ ਹੋ ਗਿਆ, ਸ਼ਾਇਦ ਸਾਡੀ ਸੁਣਵਾਈ ਨਾ ਹੋਵੇ।
ਅਗਰ ਕੋਈ ਦੋਸ਼ੀ ਪੈਂਦਾ, ਕਾਰਵਾਈ ਕੀਤੀ ਜਾਏਗੀ?
ਬਿਲਕੁਲ ਕਾਰਵਾਈ ਕੀਤੀ ਜਾਊਗੀ ਜੀ, ਜੋ ਬਣਦਾ।